Majha Faram YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਤੁਹਾਨੂੰ ਪਿੰਡ bachiwind, ਪੱਤੀ ਕੱਕੇ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਦੀ ਵੀਰ ਜੀ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਵਿੱਚ ਵੀਰ ਜੀ ਤੁਹਾਨੂੰ ਟੋਟਲ ਤਿੰਨ ਪਸ਼ੂ ਦਿਖਾਏ ਜਾਣਗੇ, ਜਿਸ ਦੇ ਵਿੱਚ ਦੋ ਮੱਝਾਂ ਤੇ ਇੱਕ ਗਾਂ। ਇੱਕ ਮੱਝ ਗੱਭਣ, ਇੱਕ ਸੂਈ ਸਵਾਈ ਤੇ ਇੱਕ ਗਾਂ ਵਾ, ਉਹ ਵੀ ਸੂਈ ਆ। ਬਾਕੀ ਹੁਣ ਵੀਰ ਜੀ ਉਹਨਾਂ ਕੋਲ ਲੈਨੇ ਆਪਾਂ ਸਾਰੇ ਪਸ਼ੂਆਂ ਬਾਰੇ ਡਿਟੇਲ ਤੇ ਕੱਲੇ ਕੱਲੇ ਪਸ਼ੂ ਦੇ ਬਾਰੇ ਰੇਟ ਬਾਰੇ ਕਰਦੇ ਆ ਵੀਰ ਜੀ, ਬਲਵੰਤ ਵੀਰ ਜੀ ਉਹਨਾਂ ਦੇ ਨਾਲ ਗੱਲਬਾਤ। ਹਾਂਜੀ ਬਲਵੰਤ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਵਧੀਆ ਠੀਕ ਠਾਕ, ਤੁਸੀਂ ਸੁਣਾਓ?
ਬਸ ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਢਿੱਲੋਂ ਸਾਹਿਬ।
ਕਿੱਥੇ ਰਹਿ ਜੇ ਇੰਨਾ ਚਿਰ?
ਢਿੱਲੋਂ ਸਾਹਿਬ, ਰਹਿਣਾ ਕਿੱਥੇ ਆ, ਵਾਢੀਆਂ ਵੂਢੀਆਂ ਦਾ ਜ਼ੋਰ, ਹੁਣ ਝੋਨੇ ਝਾਨਿਆਂ ਦਾ ਸੀਜ਼ਨ ਆ।
ਅੱਛਾ ਜੀ, ਲੱਗ ਗਏ ਝੋਨੇ ਝਾਨੇ ਵੀ?
ਹਾਂਜੀ, ਤੇ ਮਾਲ ਜਿਹੜਾ ਨਾ, ਹਾਂਜੀ, ਮਿਲਦਾ ਘੱਟ, ਇੱਕ ਦੋ ਹੀ ਮਿਲਦੀਆਂ, ਲੈ ਲੂ ਕੇ ਸੇਲ ਹੋ ਜਾਂਦੀਆਂ।
ਅੱਛਾ, ਕੰਮ ਮਤਲਬ ਅੱਛਾ, ਲਗਾਤਾਰ ਕੰਮ ਜਿਹੜਾ ਆਪਣਾ ਵੀਡੀਓ ਆਪਣਾ ਚੱਲਦਾ ਰਿਹਾ ਵਾ ਡੰਗਰਾਂ ਦਾ।
ਟਾਈਮ ਨਹੀਂ ਮਿਲਦਾ। ਢਿੱਲੋਂ ਸਾਹਿਬ, ਇੱਕ ਦੋ ਲੈ ਗਈਆਂ, ਸੇਲ ਹੋ ਜਾਂਦੀਆਂ।
ਅੱਛਾ, ਥੋੜਾ ਹਾਂਜੀ ਉੱਚੀ ਬੋਲੋ।
ਹਾਂਜੀ।
ਤੇ ਅੱਜ ਕਿੰਨੇ ਜੇ ਪਸ਼ੂ ਆਪਣੇ ਕੋਲ ਟੋਟਲ?
ਅੱਜ ਆਪਣੇ ਕੋਲ ਗੱਭਣ ਝੋਟੀ ਜੇ।
ਅੱਛਾ ਜੀ।
ਇੱਕ ਸੂਈ ਸਵਾਈ ਝੋਟੀ, ਇੱਕ ਸੂਈ ਸਵਾਈ ਵੱਛੀ ਜੇ ਸਾਹੀਵਾਲ ਦੀ।
ਅੱਛਾ ਜੀ, ਸਭ ਤੋਂ ਪਹਿਲਾਂ ਤੇ ਇਹਦੇ ਬਾਰੇ ਦੱਸੋ ਸਾਨੂੰ ਡਿਟੇਲ। ਆਪਣਾ ਨਾ ਸਭ ਤੋਂ ਪਹਿਲਾਂ ਐਡਰੈਸ ਤੇ ਫੋਨ ਨੰਬਰ ਦਿਓ ਪਹਿਲਾਂ।
ਹਾਂਜੀ, ਨਾਮ ਬੰਤ ਸਿੰਘ ਜੀ।
ਨਾਮ ਬਲਵੰਤ ਸਿੰਘ।
ਹਾਂਜੀ, ਪਿੰਡ bachiwind, ਪੱਤੀ ਕੱਕੇ ਵਾਲਾ।
ਅੱਛਾ ਜੀ।
ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਅਟਾਰੀ ਤੋਂ ਲਗਭਗ ਤੇ ਲੋਪੋਕੇ ਤੋਂ ਕਿੰਨਾ ਪੈਂਦਾ ਜੇ?
ਲੋਪੋਕੇ ਤੋਂ 9 ਕਿਲੋਮੀਟਰ ਜੇ, ਅਟਾਰੀ ਤੋਂ ਵੀ 9 ਕਿਲੋਮੀਟਰ।
ਅੱਛਾ, ਲੋਪੋਕੇ ਤੋਂ 9 ਤੇ ਅਟਾਰੀ ਤੋਂ ਵੀ 9 ਕਿਲੋਮੀਟਰ ਹੈ। ਅੰਮ੍ਰਿਤਸਰ ਤੋਂ 35 ਕੁ ਕਿਲੋਮੀਟਰ ਹੈ ਨਾ?
35 ਕਿਲੋਮੀਟਰ ਅੰਮ੍ਰਿਤਸਰ।
ਤੇ ਸਭ ਤੋਂ ਪਹਿਲਾਂ ਵੀਰ ਜੀ, ਇਹ ਮੱਝ ਬਾਰੇ ਡਿਟੇਲ ਦੱਸਿਓ, ਇਹ ਕਿੰਨਵੇਂ ਸੂਏ ਜੇ?
ਇਹ ਨਾ ਦੂਜੇ ਸੂਏ ਸੂਣਾ ਢਿੱਲੋਂ ਸਾਹਿਬ।
ਦੂਜੇ ਸੂਏ ਸੂਣਾ ਜੇ?
ਹਾਂਜੀ।
ਪਹਿਲੇ ਸੂਏ ਦਾ ਕੀ ਰਿਕਾਰਡ ਜੇ?
ਉਹ ਕਹਿੰਦੇ 12 ਕੁ ਲੀਟਰ ਕਹਿੰਦੇ ਦੁੱਧ ਕੱਢਿਆ।
ਪਹਿਲੇ ਸੂਏ ਦਾ 12 ਲੀਟਰ।
ਹਾਂਜੀ।
ਅੱਛਾ ਜੀ, ਤੇ ਦੰਦੋਂ ਜਵਾਨ ਜੇ?
ਹਾਂ, ਦੰਦੋਂ ਜਵਾਨ ਆ।
ਠੀਕ ਹੈ ਜੀ। ਹੁਣ ਦੂਸਰੇ ਸੂਏ ਸੂਣੀ ਹੈ?
ਹਾਂਜੀ, ਦੂਸਰੇ।
ਖੋਲ ਕੇ ਚਲਾਇਓ ਮਾੜਾ ਜਿਹਾ, ਲੰਮੀ ਇੱਧਰ ਨੂੰ ਚਲਾਓ।
ਝੋਟੀ ਬੜੀ ਚੰਗੀ ਆ।
ਅੱਛਾ, ਪਹਿਲੇ ਸੂਏ ਕਿੰਨਾ ਆਖਿਆ ਜੇ?
11-12 ਲੀਟਰ ਕਹਿੰਦੇ ਕੱਢਿਆ ਹਰਿਆਣਾ।
ਪਹਿਲੇ ਸੂਏ ਦਾ।
ਸਹੀ ਜਾਣ, ਸਹੀ ਜਾਣ।
ਥੋੜਾ ਸਲੋ, ਹੌਲੀ ਚਲਾਓ, ਹੌਲੀ ਥੋੜਾ ਹੌਲੀ।
ਸਹੀ ਸਹੀ।
ਤੇ ਦੂਸਰੇ ਸੂਏ ਵਾਸਤੇ ਹੁਣ ਤਿਆਰ ਹੈ ਨਾ। ਕਿੰਨੇ ਕੁ ਦਿਨ ਖੜਦੀ ਜੇ?
ਸ਼ਾਇਦ ਲੈ, ਹਫ਼ਤਾ ਕੁ ਲੈ ਜੂ।
ਲੈ ਆਓ, ਲੈ ਆਓ, ਲੈ ਆਓ। ਅੱਛਾ ਜੀ।
ਹਾਂਜੀ।
ਆ ਵੀਰ ਜੀ ਕਰੋ ਚੈੱਕ ਪਾਸ ਸਿੰਗਾਂ ਦੀ ਕੁਆਲਿਟੀ, ਨੇੜੇ ਤੋਂ ਵੇਖੋ। ਥੋੜਾ ਹੌਲੀ ਚਲਾਓ ਬੰਤ, ਹੌਲੀ।
ਸਹੀ ਜਾਣ।
ਅੱਡਰ ਦੀ ਕੁਆਲਿਟੀ।
ਡਰਦੀ ਨਾ ਥੋੜਾ। ਉਹ ਤਾਂ ਕੁੜੀ ਹੈਗੀ ਠੰਡੀ ਸੀ।
ਥੋੜਾ ਜਿਹਾ ਵੀਰ ਜੀ ਕੈਮਰੇ ਤੋਂ ਨਾ ਡਰ ਗਈ ਹੈ ਮੱਝ। ਬਾਕੀ ਅੱਡਰ ਦੀ ਕੁਆਲਿਟੀ ਤੁਹਾਨੂੰ ਨੇੜੇ ਤੋਂ ਵਿਖਾ ਦਿੰਦੇ ਹਾਂ। ਬਾਕੀ ਵੀਰ ਜੀ ਥਣ ਬਿਲਕੁਲ ਮੁੱਠੀ ਵਾਲਾ ਲੱਗਾ, ਕੱਲਾ ਕੱਲਾ ਪੇਜ ਤੇ ਥਣ ਹੈ ਵਿੱਚ। ਇਹ ਕਿੰਨੇ ਕੁ ਦਿਨ ਆਖਿਆ ਖੜਦੀ ਜੇ?
ਇਹ ਹਫ਼ਤਾ ਕੁ ਲੈਂਦੀ ਢਿੱਲੋਂ ਸਾਹਿਬ, ਅਜੇ ਕੈਮਰੇ ਦੇ ਕਦੀ ਲਾਗੇ ਨਹੀਂ ਵਿਚਾਰੀ ਗਈ, ਉਹਨਾਂ ਘਰੋਂ ਹੀ ਨਹੀਂ ਕੱਢੀ, ਹਰਿਆਣੇ ਤੋਂ ਲਿਆਂਦੀ ਸੀ ਉਹਨਾਂ।
ਅੱਛਾ ਜੀ।
ਪਹਿਲੇ ਸੂਏ।
ਅੱਛਾ ਜੀ।
ਇਹ ਵਿਚਾਰੀ ਅਜੇ ਤੇ ਇਹਨੇ ਢਿੱਡ ਵੀ ਨਹੀਂ ਚੁੱਕਣ ਡਈ, ਅਜੇ ਦਿਲ ਹੀ ਨਹੀਂ ਲਾਉਣ ਡਈ ਝੋਟੀ ਦੇ।
ਮਤਲਬ ਕਿ ਇੱਕ ਹਫ਼ਤਾ ਕੁ ਲਗਭਗ ਲੈ ਜੂਗਾ ਨਾ?
ਹਫ਼ਤਾ ਲੈ ਜੂਗੀ ਅਜੇ।
ਤੇ ਇਹਦਾ ਕੀ ਮੰਗਦੇ ਜੇ?
ਮੁੱਲ ਤੇ ਉਸ ਤਰ੍ਹਾਂ ਦੇ ਵੱਡੀ ਆ।
ਹਾਂਜੀ।
ਵੀ ਬਾਹਰ ਦੇ ਬਾਜ਼ਾਰ ਦੇ ਹਿਸਾਬ ਨਾਲ ਤੇ 120 ਦੀ, ਬਾਹਰ ਦੇ ਬਾਜ਼ਾਰ ਦੇ ਹਿਸਾਬ ਨਾਲ ਤੇ 120 ਦੀ ਆ।
ਆ ਵੀਰ ਜੀ, ਫੇਸ ਦੀ ਕੁਆਲਿਟੀ ਵੀ ਚੈੱਕ ਕਰ ਲਓ।
ਦੁੱਧ ਵੀ ਐਤਕੀ 14-15 ਕਿਲੋ ਦੀ ਮੈਦ ਆ, ਪਰ ਆਪਾਂ ਨਹੀਂ 120 ਮੰਗਣਾ।
ਅੱਛਾ ਜੀ, ਅੱਛਾ ਜੀ, ਹਾਂਜੀ।
ਹਾਂਜੀ, ਆਪਾਂ ਨਾਲ
ਕਿੱਥੋਂ ਕੁ ਤੱਕ ਛੱਡ ਦੇਣੀ ਜੀ? ਬਿਲਕੁਲ ਸਹੀ ਸਹੀ ਰੇਟ ਆਪਾਂ, ਕਿਉਂਕਿ ਵੀਡੀਓ ਚਿਰ ਪਿੱਛੋਂ ਆ।
ਮੁੱਲ ਤੇ ਕਰਨ ਨੂੰ, ਹਾਂਜੀ ਢਿੱਲੋਂ ਸਾਹਿਬ, ਮੁੱਲ ਕਰਨ ਨੂੰ 1.10 ਕਰੀ ਜਾਂਦੇ ਤੇ ਹਾਂਜੀ 90 ਦੀ ਦੇ ਦੀ।
ਅੱਛਾ ਜੀ, 1,10,000, 90 ਦੀ ਕੋਈ ਚੋਂ ਵੀ ਮਾਨਤਾਨ ਕਰੀਏ।
ਢਿੱਲੋਂ ਸਾਹਿਬ, ਮੈਂ ਬੜੀ ਚੰਗੀ, ਮੈਂ ਲੱਖ ਸਵਾ ਹਾਂਜੀ ਕਰ ਦਾਂਗੇ 2000 ਦਾ ਮਾਣ, ਕੋਈ ਨਹੀਂ, 88,000 ਦੀ ਦੇ ਹਾਂਜੀ 88 ਉਹ ਚੋਂ ਮਾਨਤਾਨ ਹੋਊਗਾ, ਪਰ ਇਹ ਆ ਵੀ ਥੋੜਾ ਬਹੁਤਾ ਜੇ ਕੋਈ ਆਖੇ ਕੋਈ ਜ਼ਿਆਦਾ ਉਹ ਨਹੀਂ ਹੋਣਾ, ਮੈਂ ਜਿੰਨੇ ਲੈਸ ਕਰਨੇ ਹੋਣੇ ਕਰ ਦੇ।
ਕੋਈ ਨਹੀਂ, ਚੰਗੀ ਤੇ ਪੈਸੇ ਵੀ ਤੇ ਚੰਗੇ ਹੀ ਆਪਾਂ ਲੈਣੇ ਆ। ਕਿੰਨੇ ਚ ਆਪਾਂ 88 ਟੂਸੀ ਦੀ ਸ਼ਾਨ ਨਾਲ ਛੱਡ, ਉਹ ਚੋਂ ਵੀ ਮਾਨਤਾਨ ਹੋਊਗਾ। ਤੇ ਦੁੱਧ ਕਿੰਨੇ ਤੱਕ ਆਖਿਆ ਪਾ ਦੂ ਜੀ?
ਦੁੱਧ 12-14 ਕਿਲੋ ਮਾਨ।
12-14 ਤੱਕ ਕੱਢੂਗੀ।
ਹਾਂਜੀ, ਪਿਛਲੇ ਸੂਏ ਨੇ 12 ਲੀਟਰ ਕੱਢਿਆ, ਹੁਣ 10 ਦੇ।
ਆ ਵੀਰ ਜੀ ਵੇਖ ਲਓ ਪਿੱਛੇ ਤੋਂ ਕੁਆਲਿਟੀ। ਥੋੜਾ ਇੱਥੇ ਘੁਮਾ ਦਿਓ ਮਾੜਾ ਜਿਹਾ, ਉੱਧਰ ਤੇ ਡਰ ਗਈ, ਇੱਧਰ ਘੁਮਾ ਦਿਓ ਮਾੜਾ ਜਿਹਾ।
ਹਾਂਜੀ ਕੋਈ ਅਜੇ ਉਤੋਂ ਉਹਨਾਂ ਦੇ ਦੱਸਣ ਦੇ ਮੁਤਾਬਕ 5 ਤਰੀਕ ਨੂੰ ਦਿਨ ਪੂਰੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਉੱਤੇ ਇੱਕ ਦੋ ਫਰਕ।
ਆਹ ਗਾਂ ਦਾ ਕੀ ਜੇ ਆਪਣਾ ਰਿਕਾਰਡ?
ਇਹ ਦੂਜੇ ਸੂਏ ਸੂਈ ਜੇ ਵੈੜ।
ਅੱਛਾ ਜੀ,
ਹਾਂਜੀ,
ਚਲਾਓ ਮਾੜਾ ਜਿਹਾ।
ਇਹਦੇ ਥੱਲੇ 14 ਕੁ ਲੀਟਰ ਹੋਊਗਾ ਜੀ ਬੋਲਾ।
ਪਹਿਲਾਂ ਦਾ ਕਿੱਦਾਂ ਕੱਢਦੀ ਰਹੀ ਦੁੱਧ?
ਇਹਨਾਂ ਦੇ 14 ਕੁ ਲੀਟਰ ਇਹਨੇ ਕੱਢਿਆ, ਹੁਣ ਹੋ ਜੇ 13 ਹੋ ਜੇ 14, ਇੰਨਾ ਕੁ ਹੈਗਾ ਜੀ।
ਹੁਣ ਕਿੰਨਵੇਂ ਸੂਏ ਆਪਣਾ, ਕਿੰਨੇ ਦਿਨਾਂ ਦੀ ਜੇ?
ਮੈਨੂੰ ਪਤਾ ਨਹੀਂ ਕਿੱਥੋਂ ਆਉਂਦਾ ਹੁੰਦਾ
ਚਲਾਓ ਚਲਾਓ, ਥੋੜਾ ਇੱਧਰ ਨੂੰ ਚਲਾਓ।
ਗਾਂ ਜਾ ਮਾੜਾ ਜਿਹਾ। ਅੱਜ ਨਾ ਕੈਮਰੇ ਤੋਂ ਡਰਦੀਆਂ ਆਈਆਂ ਨਾ, ਆਈਆਂ ਉਈਆਂ ਕਰ।
ਅੱਛਾ ਜੀ, ਹੁਣ ਮੌਕੇ ਦੁੱਧ ਕਿੰਨਾ ਜੇ ਤਿਆਰ?
14 ਕੁ ਲੀਟਰ ਹੈਗਾ ਜੇ, ਤਾਜੀ ਸੂਈ ਆ, ਚੌਥਾ ਕੁ ਦਿਨ ਸੂਈ ਨੂੰ।
ਚੌਥਾ ਦਿਨ ਆ। ਮਗਰ ਕੀ ਜੀ?
ਮਗਰ ਇਹਦੇ ਵੱਛੀ ਜੇ।
ਮਗਰ ਵੱਛੀ ਹੈ ਜੀ। ਦੂਸਰੇ ਸੂਏ ਵੀਰ ਜੀ?
ਹਾਂਜੀ, ਦੂਸਰੇ ਸੂਏ ਦੂਸਰੇ।
ਠੀਕ ਹੈ ਜੀ, ਠੀਕ ਹੈ ਜੀ।
ਬੜੀ ਬੰਦੀ ਸ਼ਾਮਾਂ ਨੂੰ, ਵੀਡੀਓ ਦਾ ਟਾਈਮ ਹੀ ਅਜੇ ਸਾਰਾ ਡੇਢ ਦਾ ਇੱਕ।
ਹੁਣ 14 ਬਿਲਕੁਲ ਮੌਕੇ ਤੇ ਤਿਆਰ ਆ, ਚੋਣ ਵਾਲਾ ਜਿਹੜਾ।
ਮੌਕੇ ਤੇ ਤਿਆਰ, ਬਿਲਕੁਲ ਤਿਆਰ।
ਹਾਂਜੀ, ਤੇ ਇਹਦਾ ਸੋਹਲ ਸਾਹਿਬ ਕੀ ਮੰਗਦੇ ਜੇ?
ਹਾਂਜੀ, ਤੇ ਇਹਦਾ ਵੱਛੀ ਤੇ ਚੰਗੀ, ਮੈਂ ਤੇ ਵੀਡੀਓ ਵੇਖਣਾ ਲੋਕੀ 60-60 ਹੀ ਮੰਗੀ ਜਾਂਦੇ, ਆਪਾਂ ਨੀ 60 ਮੰਗਣਾ, ਆਪਾਂ ਭਾਅ ਚ ਲਈਆਂ ਨਹੀਂ ਆ, ਭਾਅ 'ਚ ਹੀ ਦੇ ਦੇਣੀਆਂ।
ਨਹੀਂ, ਆਪਾਂ ਥੋੜੀ 60 ਮੰਗਣਾ ਏ। ਵੀਰ ਜੀ ਕਰੋ ਅੱਡਰ ਦੀ ਕੁਆਲਿਟੀ ਚੈੱਕ, ਮੁੱਠੀ ਵਾਲਾ ਥਾਂ।
ਤਾਂ ਹੀ ਤੇ ਵੀਡੀਓ ਚਿਰ ਬਾਅਦ ਪਾਈ ਦੀ, ਮਾਲ ਵੀਡੀਓ ਤੋਂ ਬਗੈਰ ਹੀ ਵਿਕ ਜਾਂਦਾ ਤੇ।
ਹਾਂਜੀ ਹਾਂਜੀ।
ਹਾਂਜੀ,
ਤੇ ਕੀ ਕੀ ਮੁੱਲ ਕਰਦੇ ਜਿਹਦਾ?
ਮੁੱਲ ਤੇ ਆਪਾਂ ਕਰਨਾ 55,000।
ਨਹੀਂ, ਕੋਈ ਮਾਨਤਾਨ ਕਰੀਏ, ਮਾਨਤਾਨ ਕਰੀਏ ਵੀਡੀਓ ਚਿਰ ਪਿੱਛੋਂ।
ਹਾਂਜੀ, 50 ਦੀ ਦੇ ਦਈਏ।
ਹਾਂਜੀ, ਨਹੀਂ ਹੋਰ ਕੋਈ ਕਰੋ ਥੋੜਾ ਬਹੁਤਾ।
50। ਅੱਛੀ ਬੜੀ ਚੰਗੀ, ਇਹਨੇ ਦੁੱਧ 17-18 ਕਿਲੋ ਕਰਨਾ ਹੈ।
ਅੱਛਾ ਜੀ, ਤੇ ਦੱਸੋ ਹੁਣ ਫਿਰ।
ਹਾਂਜੀ, 50 ਦੀ ਦੇ ਦਈਏ, ਤਾਂ 2000 ਦਾ ਹੋਰ ਕਰ ਦਈਏ, 48 ਦੀ ਦੇ ਦਈਏ।
ਕਰੋ ਵੀਰ ਜੀ। ਨਹੀਂ ਨਹੀਂ, ਮਾਨਤਾਨ ਕਰੀਏ ਭੈਣ ਭਰਾ। ਨਹੀਂ, 45 ਦਾ ਕਿਲੋ ਮੈਂ ਦਿੰਦਾ।
ਚਲੋ ਫਿਰ 45 ਵਿੱਚੋਂ ਛੋਟ ਛੱਪਾ ਕਰਨਾ ਜੋ।
ਠੀਕ ਹੈ ਜੀ।
ਹਾਂਜੀ, ਬਾਕੀ ਚੰਗੀ ਵੱਛੀ, ਬਰੀਡ ਬੜੀ, 14 ਲੀਟਰ ਦੁੱਧ ਤਿਆਰ ਹੈ, ਥਾਣ ਹੀ ਬਹੁਤ ਪਿਆਰਾ ਲੱਗਾ।
ਆ ਵੀਰ ਜੀ ਕਰੋ ਚੈੱਕ, 14 ਲੀਟਰ ਵੀਰ ਜੀ ਨੇ ਆਖਿਆ ਵੀ ਮੌਕੇ ਤੇ ਦੁੱਧ ਤਿਆਰ ਆ। ਪਿੱਛੇ ਬੱਚਾ ਵੀਰ ਜੀ ਵੱਛੀ ਹੈ ਤੇ 3 ਕੁ ਦਿਨ ਸੂਈ ਨੂੰ ਕਹਿੰਦੇ ਹੋਗੇ, ਤੁਹਾਨੂੰ ਬੱਚਾ ਵੀਰ ਜੀ ਦਿਖਾ ਦਿੰਦੇ ਆ।
ਹਾਂਜੀ, ਧੋਣੇ ਹੋਰ ਕੋਈ।
ਆਹ ਵੀਰ ਜੀ ਬੱਚਾ ਚੈੱਕ ਕਰੋ, ਜਰਸੀ ਦੇ ਵਿੱਚ ਕ੍ਰੋਸ ਬੱਚਾ ਜੇ, ਵੱਛੀ ਆ ਵੀਰ ਜੀ ਮਗਰ। ਬਿਲਕੁਲ ਆ ਵੇਖੋ ਨਾੜੂ ਜੇ ਨਾਲ ਹੈ ਵੀਰ ਜੀ ਬੱਚੇ ਦਾ ਜੀ।
ਇਹਦਾ ਬਲਵੰਤ ਸਿੰਘ ਜੀ, ਮੱਝ ਦਾ ਕੀ ਜੇ?
ਇਹਦਾ ਢਿੱਲੋਂ ਸਾਹਿਬ ਦੁੱਧ 12 ਲੀਟਰ ਜੇ।
12 ਲੀਟਰ ਮੌਕੇ ਤਿਆਰ ਆ?
ਮੌਕੇ ਤੇ ਤਿਆਰ ਆ, ਆਪਾਂ ਪਿਛਲੀ ਵਾਰੀ।
ਕਹਿਣ ਵਾਲਾ ਕਿ ਚੋਣ ਵਾਲਾ?
ਨਹੀਂ, ਚੋਣ ਵਾਲਾ।
ਅੱਛਾ, ਮੈਂ ਕਿਹਾ ਵਪਾਰੀਆਂ ਵਾਲਾ ਨਾ 12 ਲੀਟਰ ਕਹਿ ਦਿਓ ਕਿਤੇ।
ਭਾਜੀ, ਮੇਰੇ ਘਰ ਆਣ ਕੇ ਜਿਹੜਾ ਮਰਜ਼ੀ ਆਪਣੀ ਤਸੱਲੀ ਕਰ ਸਕਦਾ, ਜੇ ਦੁੱਧ ਘੱਟ ਨਿਕਲੂ ਨਾ, ਹਾਂਜੀ, ਤੇ ਆਪਣਾ ਮੇਰੇ ਕੋਲ ਡਬਲ ਕਿਰਾਇਆ ਖੜ ਸਕਦਾ।
ਠੀਕ ਹੈ, ਇਹਦੇ ਪਿੱਛੇ ਬੱਚਾ ਕੀ ਜੇ?
ਇਹਦੇ ਮਗਰ ਕੱਟੀ ਜੇ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ 15-20 ਦਿਨ ਹੋ ਗਏ ਜੀ।
ਅੱਛਾ, ਮਗਰ ਕੱਟੀ ਹੈ, 15-20 ਦਿਨ ਹੋ ਗਏ ਜੀ।
ਹਾਂਜੀ।
ਤੇ ਇਹਨੂੰ ਚਲਾਇਓ ਮਾੜਾ ਜਿਹਾ, ਖੋਲੋ।
ਚਲਾ, ਚਲਾ ਦੇ ਭਾਜੀ, ਖੋਲ।
ਤੇ ਹੁਣ 12 ਲੀਟਰ ਜਿਹੜਾ ਮੌਕੇ ਦੁੱਧ ਤਿਆਰ ਆ?
ਤਿਆਰ ਆ। ਜਿਹੜੀ ਸੂਈ ਸਵਾਈ ਜਿੰਨਾ ਦੱਸ ਦਾਂਗੇ ਓਨਾ ਹੀ ਨਿਕਲੂ।
ਅੱਛਾ ਜੀ, ਲਗਭਗ ਸੂਈ ਨੂੰ ਅੱਜ ਹੋ ਗਏ ਨੇ 15-20 ਦਿਨ ਹੋ ਗਏ ਨੇ।
15-20 ਦਿਨ ਹੋ ਗਏ ਜੀ। ਵੱਧ ਹੀ ਹੋਣੇ, ਘੱਟ ਨਹੀਂ ਜੀ।
ਚਲਾਓ, ਚਲਾਓ ਰਾਜੂ, ਚਲਾਓ, ਥੋੜ੍ਹੀ ਲੰਮੀ ਚਲਾਓ। ਆ ਵੀਰ ਜੀ ਕਰੋ ਚੈੱਕ ਪਾਸ।
ਅਜੇ ਇੱਕ ਦਾ ਤੇ ਟਾਈਮ
12 ਲੀਟਰ ਵੀਰ ਜੀ ਨੇ ਆਖਿਆ ਵੀ ਦੁੱਧ ਮੌਕੇ ਤੇ ਦਾ ਤਿਆਰ ਆ, ਬਿਲਕੁਲ ਘਰੋਂ ਚਵਾ ਕੇ ਦਵਾਂਗੇ। ਤੇ ਬੱਚਾ ਵੀਰ ਜੀ ਪਿੱਛੇ ਇਹਦੇ ਕੱਟੀ ਆ। ਲਗਭਗ ਇੱਕ ਮਹੀਨਾ ਆਖਿਆ ਜੀ ਸੂਈ ਨੂੰ?
ਹਾਂਜੀ, ਹੋਈ ਆ।
ਹਾਂਜੀ, 25-30 ਦਿਨ ਵੀਰ ਜੀ ਨੇ ਆਖਿਆ। ਲੈ ਲਓ, ਘੁਮਾ ਦਿਓ, ਘੁਮਾ ਦਿਓ। 20-25 ਦਿਨ ਵੀਰ ਜੀ ਨੇ ਆਖਿਆ ਵੀ ਇਹਨੂੰ ਸੂਈ ਨੂੰ ਹੋ ਗਏ ਨੇ। ਆ ਫੇਸ ਦੀ ਕੁਆਲਿਟੀ ਕਰੋ, ਨੀਲੀ ਰਾਵੀ ਦੇ ਕ੍ਰਾਸ, ਅੱਡਰ ਦੀ ਕੁਆਲਿਟੀ ਚੈੱਕ ਕਰ ਲਓ ਨੇੜੇ। 12 ਲੀਟਰ ਵੀਰ ਜੀ ਹੋਣਾਂ ਨੇ ਕਿਹਾ ਵੀ ਦੁੱਧ ਮੌਕੇ ਦੇ ਵਿੱਚ ਤਿਆਰ ਹੈ ਬਿਲਕੁਲ। ਬਾਕੀ ਇਹਦੇ ਰੇਟ ਬਾਰੇ ਕਰਦੇ ਆਂ ਵੀਰ ਜੀ ਨਾਲ ਗੱਲਬਾਤ, ਤੇ ਲੈ ਕੇ ਦਿੰਦੇ ਤੁਹਾਨੂੰ ਪੂਰੀ ਡਿਟੇਲ। ਇਹਦਾ ਸੋਹਲ ਸਾਹਿਬ ਕੀ ਰੇਟ ਜੇ?
ਢਿੱਲੋਂ ਸਾਹਿਬ, ਇਹਦੀ ਪਿਛਲੀ ਵਾਰ ਵੀਡੀਓ ਆਪਾਂ ਪਾਈ ਸੀ।
ਹਾਂਜੀ।
ਵੀਡੀਓ ਪਾਈ ਸੀ ਤੇ ਦੂਜੀ ਤੋਂ ਉਸੇ ਵੇਲੇ ਸੇਲ ਹੋ ਗਈ, ਹੋਰ ਸੇਲ ਇਹ ਵੀ ਗਈ ਸੀ।
ਹਾਂਜੀ।
ਉਹਨਾਂ ਬੰਦਿਆਂ ਖਰਾਬ ਬੜਾ ਕੀਤਾ ਜਲੰਧਰ ਦਿਆਂ ਨੇ।
ਅੱਛਾ ਜੀ।
ਉਹਨਾਂ ਖਰਾਬ ਕੀਤਾ ਵੀ ਪਹਿਲਾਂ ਉਹਨਾਂ ਸਾਈ ਪਾਤੀ 1000 ਰੁਪਈਆ, ਪਹਿਲਾਂ ਉਹਨਾਂ 500 ਇੱਕ ਵਾਰੀ ਪਾਇਆ, ਮੁੜ ਕੇ 500 ਇੱਕ ਵਾਰੀ 1000 ਰੁਪਈਆ ਸਾਈ ਪਾਤੀ।
ਹਾਂਜੀ।
ਤੇ ਮੁੜ ਕੇ ਉਹਨਾਂ ਵੀਡੀਓ ਕਾਲ ਤੇ ਚੋ ਲਈ, ਕਦੀ ਅੱਜ ਆਉਣੇ, ਭਲਕੇ ਆਉਣੇ, ਮੁੜ ਕੇ ਮਰ ਗਏ, ਬਾਅਦ ਚ ਦੱਸੇ ਕੁੱਖ ਨਹੀਂ, ਨੰਬਰ ਹੀ ਬਲੌਕ ਚ ਪਾਤਾ।
ਅੱਛਾ ਜੀ।
ਤੇ ਇਹਦਾ ਉਦੋਂ ਆਪਾਂ ਰੇਟ ਪਾਇਆ 80,000 ਰੁਪਈਆ।
ਅੱਛਾ ਜੀ, ਥੋੜ੍ਹਾ ਥੋੜ੍ਹਾ ਲਾਗੇ ਇੱਧਰ ਹੋ ਜਾਓ।
ਆਪਾਂ ਦੋ ਛੱਡ ਦੇਣਾ ਹੁਣ।
ਆਹੋ, ਉਹ ਜਿਹੜਾ ਆਇਆ ਨਾ ਵੀਰ ਜੀ ਹੋਣਾਂ ਦਾ, ਚਲੋ ਕੋਈ ਗੱਲ ਨਹੀਂ, ਆਪਾਂ ਉਹਨਾਂ ਨੂੰ ਵੀ ਮਾੜਾ ਚੰਗਾ ਨਹੀਂ ਕਹਿਣਾ। ਕੋਈ ਸੌ ਮਜਬੂਰੀ ਵੀਰ ਜੀ ਕਿਸੇ ਦੀ ਹੋ ਸਕਦੀ ਆ।
ਮਾੜਾ ਚੰਗਾ ਨਹੀਂ ਕਹਿੰਦੇ ਆਪਾਂ।
ਉਹ ਜਿਹੜੇ ਪੈਸੇ ਆ ਨਾ 1000 ਰੁਪਈਆ, ਤੁਸੀਂ ਹੁਣ ਘਟਾ ਦਿਓ।
ਬਸ ਘਟਾ ਦਾਂਗੇ ਆਪਾਂ, ਮਾੜਾ ਚੰਗਾ ਨਹੀਂ ਕਹਿੰਦੇ, ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਵੀ ਸਾਨੂੰ ਦੱਸ ਹੀ ਦਿਆ ਕਰੋ, ਤੁਸੀਂ ਆਪਣੀ ਵੇਚ ਲਓ।
ਹਾਂਜੀ ਵੀਰ ਜੀ, ਨਾਲ ਇਹ ਆ ਵੀ ਵੀਰ ਜੀ ਆਪਾਂ ਜਿਹੜਾ ਵੀ ਡੰਗਰ ਆਪਾਂ ਕਰਦੇ ਨਾ, ਮਤਲਬ ਆਨਲਾਈਨ ਪਾਉਣੇ ਆ, ਹਾਂਜੀ, ਉਹ ਵੀਰ ਜੀ ਨਾਲ ਗੱਲ ਕਲੀਅਰ ਵੀਰ ਜੀ ਕਰਿਆ ਕਰੋ।
ਦੋ ਟਾਈਮ ਚਵਾਤੀ ਵੀਡੀਓ ਕਾਲ ਤੇ ਵੀ।
ਹਾਂਜੀ, ਹਾਂਜੀ, ਅੱਛਾ, ਵੀਡੀਓ ਕਾਲ ਤੇ ਚਵਾਤੀ ਆ।
ਵੀਡੀਓ ਕਾਲ ਤੇ ਚਵਾਤੀ, ਕਿਸੇ ਕਾਰਨ ਕਰਕੇ।
ਤੇ ਹੁਣ ਆਪਾਂ ਕਿੰਨਾ ਲੈਣਾ ਦਾ ਦੱਸੋ ਤੁਸੀਂ, ਹੁਣ ਦੱਸੋ ਮੁੱਲ।
ਜਲੰਧਰ ਸ਼ਹਿਰ ਦੇ ਖਾਸ 80 ਦੀ ਉਹਨਾਂ ਸਾਈ ਪਾਈ।
ਅੱਛਾ ਜੀ।
80 ਆਪਾਂ ਰੇਟ ਪਾਇਆ ਸੀ। ਅੱਛਾ ਜੀ। 1000 ਰੁਪਈਆ ਉਹਨਾਂ ਨੇ ਪਾਇਆ, ਆਪਾਂ 1000 ਹੋਰ ਨਾਲ ਛੱਡ ਦੇਣਾ ਵਾ।
ਅੱਛਾ ਜੀ।
ਦੋ ਹੀ ਛੱਡ ਦੇਣਾ ਆਪਾਂ।
2000 ਛੱਡ ਦੇਣਾ ਹੁਣ।
ਹਾਂਜੀ।
ਤੇ ਹੁਣ ਕਿੰਨੇ ਚ ਆਪਾਂ?
ਹੁਣ ਆਪਾਂ 78 ਦੀ।
78,000 ਦੀ ਦੇ ਦੇਣੀ ਆ।
77 ਦੀ ਦੇ ਦੇਣੀ ਹੋਰ।
77 ਦੀ ਤੇ ਹੋਰ 1000 ਸਾਡੇ ਵੱਲੋਂ ਮਾਣ ਕਰੋ, ਹੈਂ।
ਕਰ ਦੇਣਾ।
ਠੀਕ ਹੈ ਜੀ।
ਹਾਂਜੀ।
ਤੇ ਮਤਲਬ ਹੁਣ 12 ਲੀਟਰ ਮੌਕੇ ਤੇ ਤਿਆਰ ਆ।
ਇਹ ਤਿਆਰ ਹੈ, 11 ਲੀਟਰਾਂ ਦੀ ਗਰੰਟੀ, ਉਹਨਾਂ ਨੂੰ ਵੀ ਦੁੱਧ ਵੀ ਮਨਾਇਆ, ਸਾਰਾ ਕੁਝ ਕਰਾਇਆ ਉਹਨਾਂ ਨੂੰ।
ਅੱਛਾ ਜੀ।
ਹਾਂਜੀ।
ਤੇ ਚੋਣ ਵਿੱਚ ਵੀਰ ਜੀ ਪੋਲੀ ਹੈ ਬਿਲਕੁਲ?
ਚੋਣ ਇੱਕ ਨੰਬਰ।
ਤੇ ਦੰਦ ਪੂਰੇ ਕਰ ਰਹੀ ਹੈ ਨਾ ਝੋਟੀ?
ਬਿਲਕੁਲ ਸਰ, ਦੂਜਾ ਸੂਆ ਹੈ।
ਦੂਜੇ ਸੂਏ ਆ।
ਹਾਂਜੀ ਭਾਜੀ, ਪਹਾੜਾ ਲੈਂਦੀ ਜੇ ਨਾਲ ਇਹ, ਮੈਂ ਪਿਛਲੀ ਵਾਰ ਵੀ ਦੱਸਿਆ ਸੀ, ਹੁਣ ਵੀ ਦੱਸੂਗਾ, ਪਹਾੜਾ ਲੈਂਦੀ ਜੇ।
ਅੱਛਾ ਜੀ, ਬੱਚਾ ਛੱਡ ਕੇ ਪਹਾੜਾ।
ਹਾਂਜੀ, ਪਹਾੜਾ ਬੱਚਾ।
ਠੀਕ, ਠੀਕ ਹੈ ਵੀਰ ਜੀ।
ਹਾਂਜੀ।
ਉਹਨਾਂ ਨੂੰ ਇਹੋ ਦੱਸਿਆ ਸੀ।
ਹਾਂਜੀ, ਹਾਂਜੀ।
ਉਹਨਾਂ ਡੇਅਰੀ ਵਿੱਚ ਖੜਨੀ, ਮੁੜ ਕੇ ਪਤਾ ਨਹੀਂ ਕਿਸੇ।
ਹੋਰ ਕੋਈ ਸੋਹਲ ਸਾਹਿਬ ਕਹਿਣਾ ਚਾਹੁੰਦੇ ਜੀ ਕੁਝ?
ਭਾਜੀ, ਹੋਰ ਕਹਿਣਾ ਕੁਛ ਨਹੀਂ, ਕਹਿਣਾ ਕੀ ਚਾਹੁੰਦੇ, ਇਹੋ ਕਹਿਣਾ ਚਾਹੁੰਦੇ ਵੀ ਮੇਰੇ ਭਰਾ ਸਾਰੇ ਵਪਾਰੀ ਵੀਰ ਆਪੋ ਆਪਣੇ ਥਾਂ ਚਲੋ ਸਾਰੇ ਚੰਗੇ ਆ।
ਹਾਂਜੀ।
ਤੇ ਵੀਰ, ਮੇਰਾ ਵੀਰ ਖਰਾਬ ਨਾ ਕੋਈ ਕਰਿਆ ਕਰੋ, ਸਿੱਧੀ ਗੱਲ ਦੱਸ ਦਿਆ ਕਰੋ, ਸਪਸ਼ਟ ਜੋ ਵੀ ਹੁੰਦੀ ਹੈ।
ਹਾਂਜੀ, ਹਾਂਜੀ।
ਹਾਂਜੀ। ਹਾਂਜੀ। ਬਸ ਇੰਨੀ ਕੁ ਹੱਥ ਜੋੜ ਕੇ ਬੇਨਤੀ ਆ। ਇੱਕ ਗੱਲ ਹੋਰ ਆ ਵੀ ਜਿੰਨਾ ਮੈਂ ਹੁਣ ਰੇਟ ਕਰਤਾ, ਇਹ ਨਾ ਆਖਿਓ ਵੀ ਇੰਨੇ ਲੈ ਲਾ, ਇੰਨੇ ਲੈ ਲਾ।
ਅੱਛਾ, ਉਹ ਚੋਂ ਮਾਣ ਤਾਣ ਹੋਊਗਾ ਥੋੜ੍ਹਾ ਬਹੁਤਾ ਨਾ।
ਉਹ ਹੀ ਉਹ ਛੋਟ ਛੱਪੇ ਹੋਣੇ।
ਠੀਕ ਹੈ ਵੀਰ ਜੀ, ਠੀਕ ਹੈ ਜੀ ਵੀਰ ਜੀ, ਠੀਕ ਹੈ ਜੀ।
ਜਾਨਵਰ ਚੰਗੇ, ਜਾਨਵਰ ਮਾੜੇ ਨਹੀਂ। ਕੱਟੀ ਵੇ ਪਾਈ ਦਾ ਬੱਚਾ।
ਆ ਵੀਰ ਜੀ ਕਰੋ ਫੇਰ ਤੋਂ ਚੈੱਕ।
ਲੱਖ ਦੀ ਵੀ ਨਹੀਂ ਬਾਹਰ ਦਿੰਦਾ।
ਬਿਲਕੁਲ ਛੋਟਾ ਵੀਰ ਜੀ ਸਿੰਗ। ਅੱਗੇ ਡਰ ਗਈ ਵੀਰ ਜੀ, ਤੁਹਾਨੂੰ ਤਾਂ ਫੇਰ ਥੋੜ੍ਹਾ ਨਾ ਨੇੜੇ ਤੋਂ ਦਿਖਾ ਰਹੇ ਆ ਵੀ ਚਲੋ ਡਰਨ ਦੇ ਕਾਰਨ ਕਰਕੇ।
ਉਹ ਕੈਮਰੇ ਤੋਂ ਕਰਦੀ, ਉਹਨਾਂ ਕਦੀ ਘਰੋਂ ਹੀ ਨਹੀਂ ਕੱਢੀ ਜੋ ਆਈ ਹੈ।
ਮਾੜਾ ਜਿਹਾ ਘੁਮਾ ਦਿਓ ਇੱਥੇ ਮਾੜਾ ਜਿਹਾ।
ਇਹ ਤੋਂ ਘੁਮਾ, ਉਸ ਤਰ੍ਹਾਂ ਤੇ ਠੰਡੀ ਸੀਲ ਆ ਵਿਚਾਰੀ।
ਇਹ ਵੀਰ ਜੀ ਕਮ ਸੇ ਕਮ ਇੱਕ ਹਫ਼ਤਾ ਲੈ ਜਾਓਗੇ।
ਹਾਂਜੀ।
ਇਹ ਅੱਡਰ ਦੀ ਕੁਆਲਿਟੀ ਵੀਰ ਜੀ ਹੋਰ ਅਜੇ ਬਣੇਗੀ।
ਚਲੋ ਸਾਹਿਬ, ਜੋ ਆਪਾਂ ਰੇਟ ਪਾਤਾ ਨਾ, ਹਾਂਜੀ, ਇੰਨੇ ਰੇਟ ਦੀਆਂ ਕਿਤੇ ਨਹੀਂ ਮਿਲਣੀਆਂ, ਜਿੱਥੇ ਮਰਜ਼ੀ ਕੋਈ ਭੱਜ।
ਠੀਕ ਹੈ ਜੀ, ਠੀਕ ਹੈ ਸੋਹਲ ਸਾਹਿਬ। ਠੀਕ ਹੈ ਜੀ ਕਿਸਾਨ ਵੀਰੋ, Majha Faram YouTube channel ਵਾਲਿਆਂ ਸਾਰਿਆਂ ਵੇਖਣ ਵਾਲਿਆਂ ਨੂੰ, ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ ਵੀਰ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਚਲੋ ਜੀ, ਆਣ ਚਾਹ ਪੀਏ ਘੁੱਟ ਤੇ ਆ ਲਿਆ ਮੈਂ ਤੁਹਾਡੇ ਤੋਂ।